ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਿਹੜੀ ਕੱਲ੍ਹ ਪੈਲੀ ਵਾਹੀ ਸੀਗੀ, ਉੱਥੇ ਆ ਗਏ ਦੁਬਾਰਾ। ਤੇ ਆਪਾਂ ਕੱਢ ਦੇਣੇ ਚੰਗੀ ਤਰ੍ਹਾਂ ਗੇੜੇ ਗੂੜੇ, ਸਾਈਡਾਂ ਗੁੱਠਾ ਗੱਠਾ ਕੱਢ ਕੇ ਤੇ ਫੇਰ ਆਪਾਂ ਮਾਰ ਕੇ ਸੁਹਾਗਾ ਤੇ ਬਾਹਲੀ ਉਮੀਦ ਅੱਜ ਕੇਰ ਹੀ ਦੇਣੇ ਆਪਾਂ ਕਣਕ। ਤੇ ਬਾਕੀ ਨਾ ਮੈਂ ਕੱਲ੍ਹ ਵਾਲਾ ਵਲੌਗ ਅਪਲੋਡ ਇਸ ਕਰਕੇ ਨਹੀਂ ਕੀਤਾ ਸੀਗਾ ਕਿਉਂਕਿ ਕੱਲ੍ਹ ਵਾਲਾ ਵਲੌਗ ਆਪਣਾ ਸੀਗਾ ਛੋਟਾ। ਤੇ ਬਾਕੀ ਤੁਸੀਂ ਨਾ ਮੈਂ ਇਸੇ ਵਲੌਗ ਦੇ ਵਿੱਚ ਐਡ ਕਰ ਦੇਣਾ, ਪਹਿਲਾਂ ਤੁਸੀਂ ਉਹ ਜਿਹੜਾ ਵਲੌਗ ਵੇਖ ਕੇ ਆਓ, ਫਿਰ ਆਪਾਂ ਆਹ ਜਿਹੜਾ ਵਲੌਗ ਕੰਟੀਨਿਊ ਕਰਦੇ ਆਂ। ਤੇ ਤੁਸੀਂ ਦੇਖ ਕੇ ਆਓ ਜਿਹੜਾ ਵਲੌਗ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਵਲੌਗ ਥੋੜ੍ਹਾ ਜਿਹਾ ਲੇਟ ਸ਼ੁਰੂ ਕਰਨ ਲੱਗੇ ਆਂ। ਤੇ ਬਾਕੀ ਹੁਣ ਆਪਾਂ ਪੈਲੀ ਵਾਹੁਣੇ ਪਏ ਸਾਂ ਤੇ ਆਪਾਂ ਜਿਹੜਾ ਝੋਨਾ ਨਹੀਂ ਵੱਢਿਆ ਸੀਗਾ ਉਦੋਂ, ਤੇ ਕਣਕ ਵਾਸਤੇ ਹੁਣ ਆਪਾਂ ਪੈਲੀ ਵਾਹੁਣ ਲੱਗੇ ਆਂ। ਤੇ ਤੁਸੀਂ ਸਾਹਮਣੇ ਚੈੱਕ ਕਰ ਸਕਦੇ, ਮੈਂ ਕਿਹਾ ਚੱਲ ਵਲੌਗ ਬਣਾ ਲਈਏ, ਨਾਲੇ ਤੁਹਾਨੂੰ ਵਿਖਾ ਦਿੰਨੇ ਆਂ। ਤੇ ਬਾਕੀ ਗੇੜਾ ਤੁਸੀਂ ਚੈੱਕ ਕਰੋ ਸਿੱਧਾ, ਢਾਈਆਂ ਤਿੰਨਾਂ ਕਿੱਲਿਆਂ ਦੀ ਲਾਮ ਏ ਤੇ ਜਾਂਦਾ ਕਿ ਨਹੀਂ ਸਿੱਧਾ ਤੀਰ ਵਾਂਗੂ। ਉਹ ਉੱਥੇ ਕਰਕੇ ਮਾੜਾ ਜਿਹਾ ਵਿੰਗਾ ਹੈਗਾ, ਉਹ ਵੀ ਚੱਲ ਕੋਈ ਨਹੀਂ, ਬਾਕੀ ਤਾਂ ਸਿੱਧੇ ਹੀ ਨੇ। ਤੇ ਹੁਣ ਮੈਂ ਨਾ ਪੈਲੀ ਵਾਹ ਕੇ ਤੁਹਾਨੂੰ ਚੈੱਕ ਕਰਾਉਣਾ ਵਾ। ਤੇ ਬਾਕੀ ਦੋ ਦਿਨ ਵਲੌਗ ਤਾਂ ਨਹੀਂ ਆਇਆ, ਕੋਈ ਕੰਮ ਨਹੀਂ ਹੈਗਾ ਸੀ, ਵਿੱਚ ਮੀਂਹ ਆ ਗਿਆ ਸੀਗਾ ਤਾਂ ਕਰਕੇ ਫਿਰ। ਤੇ ਬਾਕੀ ਫਿਰ ਦੱਸਦੇ ਤੁਹਾਨੂੰ ਆਪਾਂ ਕੀ ਕਰਨਾ ਹੈ। ਤੇ ਇੱਕ ਵਾਰੀ ਆ ਪੈਲੀ ਵਾਹ ਲਈਏ ਆਪਾਂ ਸਾਰੀ। ਤੇ ਗਾਇਸ, ਉਧਰਲੀ ਪੈਲੀ ਵਾਹਤੀ ਸੀ ਡੈਡੀ ਨੇ, ਤੇ ਹੁਣ ਆਪਾਂ ਇੱਧਰ ਹੱਲਾ ਮਾਰਨ ਆ ਗਏ ਸਾਂ। ਤੇ ਆ ਸਾਰੇ ਥਾਂ ਨੂੰ ਹੱਲਾ ਮਾਰਨੀਆਂ ਤੇ ਉਹ ਜਿਹੜਾ ਸੁਹਾਗਾ ਵੱਜਾ ਪਿਆ ਉੱਥੇ ਵੀ ਮਾਰਨੀਆਂ ਨੇ। ਤੇ ਹੁਣ ਮੈਂ ਆ ਸਾਰਾ ਥਾਂ ਵਾਹੁਣਾ ਵਾ ਤੇ ਨਾਲੇ ਤੁਹਾਨੂੰ ਨਾਲ ਨਾਲ ਚੈੱਕ ਕਰਾਉਣਾ ਵਾ। ਤੇ ਬਾਕੀ ਹੁਣ ਮੇਰਾ ਇਰਾਦਾ ਇੱਥੇ ਕੱਲ੍ਹ ਨੂੰ ਕਣਕ ਬੀਜ ਦੇਣੇ ਆ ਆਪਾਂ, ਦੋ ਵਾਰੀ ਵਾਹੁਣੀ ਆ, ਇੱਕ ਵਾਰੀ ਪਹਿਲਾਂ ਹੁਣ ਜਿਹੜੀ ਸੀਨ ਆਉਣਾ ਪਿਆ ਇਹ ਇੱਕ ਵਾਰੀ ਵਾਹ ਕੇ ਤੇ ਇਹਨੂੰ ਦੂਹਰੀ ਵਾਰੀ ਫੇਰ ਦੂਜੀ ਸੀਨ ਆਉਣੀ ਆ। ਤੇ ਸਾਰੀ ਪੈਲੀ ਹੁਣ ਵਾਹੁਣੀ ਆ, ਵੀ ਵਾਹੁਣੀ ਏ ਤੇ ਉਧਰਲੀ ਵਾਹੁਣੀ ਆਪਾਂ। ਤੇ ਬਾਕੀ ਘਰਾਂ ਵਾਲੀ ਪੈਲੀ ਅਜੇ ਵੇਖੋ ਕੱਲ੍ਹ ਨੂੰ ਵਾਹਾਂਗੇ, ਅੱਜ ਤਾਂ ਨਹੀਂ ਵਾਹੁੰਦੇ ਗੇ। ਤੇ ਹੁਣ ਮੈਂ ਵਾਹੀ ਜਾਨਾ ਹਾਂ ਤੇ ਆ ਮੀਂਹ ਪੈਣ ਕਰਕੇ ਵੇਖੋ ਤਾਂ ਥੱਲੇ ਚਿੱਟਾ ਜਿਹਾ ਹੋ ਗਿਆ, ਯਾਨੀ ਕਿ ਵੀ ਸਿੱਕਰ ਜਿਹਾ ਨਹੀਂ ਆ ਜਾਂਦਾ ਜਿਵੇਂ, ਉਹ ਜਿਹੜੀ ਚੀਜ਼ ਆ ਗਈ ਆ। ਤੇ ਹੁਣ ਮੈਂ ਵਾਹੁਣਾ ਵਾ। ਬਾਕੀ ਪੈਲੀ ਦੇ ਥੱਲੋਂ ਗਿੱਲੀ ਨਿਕਲਦੀ ਪਈ ਵਧੀਆ, ਵੱਤਰ ਬੜਾ ਵਧੀਆ ਹੈ। ਤੇ ਹੁਣ ਮੈਂ ਪੈਲੀ ਵਾਹੁਣਾ ਵਾ। ਤੇ ਗਾਇਸ, ਆਪਾਂ ਪੈਲੀ ਵਾਹੀ ਜਾਂਦੇ ਆ, ਤੇ ਕਰ ਸਕਦੇ ਚੈੱਕ। ਤੇ ਉਹ ਪਰਲੀ ਸਾਰੀ ਵਾਹਤੀ ਸੀ ਆਪਾਂ ਲੈਣ, ਹੁਣ ਆਹ ਜਿਹੜੇ ਥਾਂ 'ਚ ਆ ਗਏ ਆ, ਹੁਣ ਇਹ ਵੀ ਵਾਹੁਣ ਲੱਗ ਪਏ ਆਪਾਂ। ਬਾਕੀ ਨਾ ਅੱਜ ਹਨੇਰਾ ਹੋਣ ਲੱਗ ਪਿਆ ਏ ਤੇ ਪਰ ਮੋਬਾਈਲ ਦੇ ਵਿੱਚ ਨਹੀਂ ਇੰਨਾ ਪਤਾ ਲੱਗਦਾ ਗਾ।
ਅੱਜ ਵਲੌਗ ਵੀ ਮੇਰੇ ਹਿਸਾਬ 'ਚ ਛੋਟਾ ਹੀ ਬਣੇਗਾ, ਕਿਉਂਕਿ ਅੱਜ ਨਾ ਜ਼ਿਆਦਾ ਬੋਲ ਤਾਂ ਨਹੀਂ ਸਕਦੇ ਗੇ, ਕਿਉਂਕਿ ਆਪਾਂ ਪੈਲੀ ਵਾਹੁਣੇ ਪਏ ਆ ਤੇ ਜ਼ਿਆਦਾ ਗੱਲਾਂ ਨਹੀਂ ਕਰ ਸਕਦੇ, ਕਿਉਂਕਿ ਕੱਲੀ ਪੈਲੀ ਵਾਹੁਣੇ ਪਏ ਹੋਣੇ, ਇਹਦੇ ਵਿੱਚ ਮਿੱਟੀ ਭਿੱਜਣੀ ਨਾ ਜ਼ਿਆਦਾ। ਕੱਲ੍ਹ ਨੂੰ ਕਣਕ ਬੀਜਣ ਦੀ ਤਿਆਰੀ ਹੋ ਜਾਏਗੀ ਤੇ ਜੇ ਤਾਂ ਕੱਲ੍ਹ ਨੂੰ ਕੇਰਨੀ ਹੋਈ ਤੇ ਕੱਲ੍ਹ ਨੂੰ ਹੀ ਕੇਰ ਜਾਏਗੀ, ਬਾਕੀ ਪਰਸੋਂ ਵੀ ਕੇਰ ਸਕਦੀ ਆ। ਅਜੇ ਇਹਨੂੰ ਇੱਕ ਵਾਰੀ ਹੋਰ ਵਾਹੁਣਾ ਸਾਰੀ ਪੈਲੀ ਨੂੰ, ਉਹਨੂੰ ਵੀ ਇੱਕ ਵਾਰੀ ਵਾਹਿਆ ਏ ਤੇ ਇਹਨੂੰ ਵੀ ਇੱਕ ਵਾਰੀ ਵਾਹਿਆ ਏ। ਅਜੇ ਇੱਕ ਇੱਕ ਸੀ ਆਪਾਂ ਹੋਰ ਲਾਉਣੀ ਆ। ਤੇ ਬਾਕੀ ਵਾਹੀ ਜਾਂਦੇ ਆ, ਨਾਲ ਨਾਲ ਡਿੱਗ ਲਾਉਣਾ ਪੈਂਦਾ, ਤਾਂ ਕਰਕੇ ਨਹੀਂ ਮੈਂ ਵਲੌਗ ਬਣਾਉਂਦਾ ਗਾ। ਤੇ ਗਾਇਸ, ਆਪਣਾ ਅੱਜ ਦਾ ਵਲੌਗ ਇੱਥੋਂ ਤੱਕ ਦਾ ਹੀ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਬਾਕੀ ਮੈਂ ਪੈਲੀ ਵਾਹ ਦੀ ਸੀਗੀ ਤੇ ਹੁਣ ਕੱਲ੍ਹ ਨੂੰ ਬਾਹਲੀ ਮਿਹਨਤ ਆਪਾਂ ਕੇਰਾਂਗੇ ਕਣਕ ਤੇ ਨਾਲੇ ਤੁਹਾਨੂੰ ਵਿਖਾਵਾਂਗੇ। ਅੱਜ ਦੇ ਵਲੌਗ ਦੇ ਵਿੱਚ ਕੁਝ ਖਾਸ ਨਹੀਂ ਕੀਤਾ, ਬਸ ਪੈਲੀ ਵਾਹੀ ਆ। ਤੇ ਹੁਣ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਤੇ ਗਾਇਸ, ਹੁਣ ਮੈਂ ਵਾਹੁਣ ਲੱਗਾ ਵਾਂ ਪੈਲੀ ਤੇ ਆਹ ਗੁੱਠਾ ਗੱਠਾ ਕੱਢ ਲਈਏ ਚੰਗੀ ਤਰ੍ਹਾਂ ਪਹਿਲਾਂ, ਤੇ ਬਾਕੀ ਪੈਲੀ ਫਿਰ ਬਣਾਉਣੇ ਆ। ਵਿੱਚੋਂ ਤਾਂ ਵੈਸੇ ਤਾਂ ਬਣ ਹੀ ਗਈ, ਜਦੋਂ ਸੁਹਾਗਾ ਵੱਜਾ ਨਾ ਆਪੇ ਸੈੱਟ ਹੋ ਜਾਣੀ ਇਹ ਤਾਂ। ਤੇ ਹੁਣ ਮੈਂ ਸਾਈਡਾਂ ਤੇ ਵਾਹ ਵੂਹ ਲਵਾਂ ਇੱਕ ਦੀ ਚੰਗੀ ਤਰ੍ਹਾਂ। ਤੇ ਗਾਇਸ, ਆਪਾਂ ਸਾਈਡਾਂ ਸੁਈਡਾਂ ਤੇ ਗੇੜੇ ਲਾ ਕੇ ਤੇ ਆ ਗਏ ਸਾਂ ਤੇ ਹੁਣ ਆਪਾਂ ਦੇਖਦੇ ਹਾਂ ਕੀ ਕਰਨਾ। ਬਾਈ ਮੈਂ ਤਾਂ ਸੁਹਾਗਾ ਮਾਰ ਕੇ ਆਉਣੇ, ਜਿੱਥੇ ਆਪਾਂ ਗੇੜੇ ਲਾ ਕੇ ਆਂਦੇ ਆ ਤੇ ਆਪਾਂ ਜਾਂਦੇ ਹੁਣ ਸੁਹਾਗਾ ਮਾਰਨ। ਤੇ ਗਾਇਸ, ਆਪਾਂ ਹੱਲਾਂ ਲਾ ਦਿੱਤੀਆਂ ਨੇ ਤੇ ਹੁਣ ਸੁਹਾਗਾ ਪਾਉਣੇ ਆ। ਤੇ ਮਿੱਤਰੋ, ਆਪਾਂ ਸੁਹਾਗਾ ਪਾ ਲਿਆ ਸੀਗਾ ਤੇ ਹੁਣ ਫੇਰਨ ਚੱਲੇ ਆ ਉੱਧਰ, ਮਾਰ ਕੇ ਆਉਣੇ ਆ। ਤੇ ਗਾਇਸ, ਆਪਾਂ ਕਰਤਾ ਸੀ ਸੁਹਾਗਾ ਮਾਰਨਾ ਸ਼ੁਰੂ ਤੇ ਉਹ ਉੱਥੋਂ ਮੈਂ ਚੱਲਿਆ ਟਾਹਲੀ ਕੋਲੋਂ ਸਾਹਮਣਿਓਂ ਤੇ ਘੁੰਮ ਕੇ ਇੱਥੇ ਆ ਗਿਆ ਮੈਂ ਤੇ ਹੁਣ ਇੱਧਰ ਨਾਲ ਨਾਲ ਲੈ ਕੇ ਜਾਂਦੇ ਆ। ਤੇ ਪਹਿਲਾਂ ਚਾਰ ਚੁਫੇਰੇ ਜਾ ਕੇ ਗੇੜਾ ਲਾ ਲੈਨੇ ਆ। ਤੇ ਪਹਿਲਾਂ ਬਾਕੀ ਸੁਹਾਗਾ ਮਾਰ ਲਈਏ ਤੇ ਆਪਾਂ ਅੱਜ ਹੀ ਕੇਰ ਦੇਣੀ ਏ ਸੁਹਾਗਾ ਮਾਰਨ ਤੋਂ ਬਾਅਦ ਹੀ। ਫਿਰ ਮੈਂ ਸੁਹਾਗਾ ਫੇਰ ਲਵਾਂ ਸਾਰੇ ਥਾਂ।
ਤੇ ਮਿੱਤਰੋ, ਸੁਹਾਗਾ ਮਾਰੀ ਜਾਂਦੇ ਆਪਾਂ। ਤੇ ਪਹਿਲਾਂ ਆਪਣੀ ਪੈਲੀ ਐਵੇਂ ਦੀ ਸੀਗੀ ਤੇ ਹੁਣ ਐਵੇਂ ਦੀ। ਹੁਣ ਦੂਹਰਾ ਸੁਹਾਗਾ ਮਾਰਦਾ ਪਿਆ ਮੈਂ, ਤੁਸੀਂ ਚੈੱਕ ਕਰ ਸਕਦੇ ਜੀ। ਆਹ ਪਹਿਲਾ ਵੱਜਾ ਵੇਖ ਲਓ ਤੇ ਆਹ ਦੂਹਰਾ ਵੱਜਾ ਵੇਖ ਲਓ। ਦੂਹਰੇ ਸੁਹਾਗੇ ਨਾਲ ਪੈਲੀ ਵਧੀਆ ਬਣਦੀ ਜਾਂਦੀ, ਫਿਰ ਡਰਿੱਲ ਵਧੀਆ ਚੱਲ ਪੈਂਦੀ ਆ। ਆਹ ਜਿਹੜੀਆਂ ਗਿੱਲਾਂ ਹੁੰਦੀਆਂ ਨਾ, ਇਹ ਭੁਰ ਜਾਂਦੀਆਂ ਨੇ ਫਿਰ। ਬਾਕੀ ਮੈਂ ਅੱਧੇ ਥਾਂ ਨੂੰ ਮਾਰਤਾ ਏ ਦੂਹਰਾ ਸੁਹਾਗਾ, ਅੱਧੇ ਨੂੰ ਰਹਿ ਗਿਆ, ਫਿਰ ਉਹਨੂੰ ਮਾਰਦੇ ਆ। ਪਹਿਲਾਂ ਕਾਰਾ ਮਾਰਾਂਗੇ, ਫਿਰ ਦੂਹਰਾ ਮਾਰਾਂਗੇ ਤੇ ਫਿਰ ਕੇਰਾਂਗੇ ਕਣਕ। ਤੇ ਗਾਇਸ, ਹੁਣ ਆਪਾਂ ਇੱਧਰ ਆ ਗਏ ਸੁਹਾਗਾ ਮਾਰਨ ਦੂਜੇ ਕਿੱਲੇ ਦੇ ਵਿੱਚ। ਇੱਧਰ ਆਪਾਂ ਮਾਰਤਾ ਸੀ ਸਾਰੇ ਘੇਰੇ ਦੇ ਵਿੱਚ। ਚੈੱਕ ਕਰ ਸਕਦੇ ਸਫਾਈ। ਤੇ ਹੁਣ ਮੈਂ ਇਹਦੇ 'ਚ ਹੀ ਮਾਰਨਾ ਵਾ। ਤੇ ਗਾਇਸ, ਆਪਾਂ ਸੁਹਾਗਾ ਫੇਰ ਕੇ ਕੱਢ ਲਿਆ ਬਾਹਰ। ਇੱਧਰ ਵੀ ਫੇਰਤਾ ਸਾਰੇ ਜੇ, ਇੱਧਰ ਵੀ ਫਿਰ ਗਿਆ। ਤੇ ਹੁਣ ਜਾਂਦੇ ਆ, ਨਾਲੇ ਤਾਂ ਬੀ ਲੈ ਕੇ ਆਉਣੇ ਆ ਤੇ ਨਾਲੇ ਡਰਿੱਲ ਪਾ ਕੇ ਲਿਆਉਣੇ ਆ। ਤੇ ਗਾਇਸ, ਆਪਾਂ ਸੁਹਾਗਾ ਮਾਰਤਾ ਸੀਗਾ ਤੇ ਹੁਣ ਰੇੜੂ ਲੈ ਕੇ ਆਂਦਾ, ਇਹਦੇ ਤੇ ਲੱਦ ਕੇ ਜਾਂਦੇ ਆ ਖਾਦ ਤੇ ਬੀ ਕਣਕ ਦਾ, ਤੇ ਫਿਰ ਡਰਿੱਲ ਪਾ ਕੇ ਲਿਆਵਾਂਗੇ ਤੇ ਫਿਰ ਕੇਰਾਂਗੇ। ਤੇ ਗਾਇਸ, ਆਪਾਂ DAP ਤਾਂ ਲੱਦ ਲਈ ਚਾਰ ਗੱਟੇ, ਤੇ ਹੁਣ ਬੀ ਲੱਦਦੇ ਆ ਕਣਕ ਦਾ। ਤੇ ਗਾਇਸ, ਆਪਾਂ ਨਾ ਆ ਗਏ ਸੀਗੇ ਤੇ ਤੁਸੀਂ ਵੇਖ ਸਕਦੇ ਜੇ, ਤੇ ਹੁਣ ਆਪਾਂ ਬੀ ਲਾਹੁਣ ਲੱਗੇ ਆ। ਇੱਥੇ ਲਾ ਕੇ ਰੱਖ ਦਿੰਦੇ ਇੱਕ ਗੱਟਾ ਬੀ ਦਾ ਤੇ ਇੱਕ ਗੱਟਾ DAP ਦਾ, ਤੇ ਬਾਕੀ ਜਿਹੜਾ ਹੈਗਾ ਉਹ ਆਪਾਂ ਉੱਥੇ ਵਿਚਕਾਰ ਜੇ ਕਰਕੇ ਲਾਹ ਦਿੰਦੇ ਆ। ਤੇ ਹੁਣ ਮੈਂ ਲਾਹ ਲਵਾਂ। ਤੇ ਮਿੱਤਰੋ, ਆਪਾਂ ਕਣਕ ਇੱਥੇ ਲਾਹ ਤੀ ਆ ਤੇ ਕੁਛ ਉੱਥੇ ਦੋ ਗੱਟੇ ਰੱਖ ਦਿੱਤੇ ਆ, ਉਹ ਜਿਹੜੇ ਥਣ ਵਾਸਤੇ, ਤੇ ਬਾਕੀ ਜਿਹੜਾ ਥਾਂ ਕੇਰਨਾ ਇਹਦੇ ਵਾਸਤੇ ਇੱਥੇ ਵਿਚਕਾਰ ਗੱਟੇ ਰੱਖ ਦਿੱਤੇ ਆਪਾਂ। ਤੇ ਹੁਣ ਮੈਂ ਜਾਨਾ ਡਰਿੱਲ ਪਾ ਕੇ ਲਿਆਉਣਾ ਵਾ, ਤੇ ਫਿਰ ਆਪਾਂ ਬੀਜਦੇ ਆ। ਤੇ ਗਾਇਸ, ਆਪਾਂ ਨਾ ਗੱਟੇ ਪਾ ਲਏ ਸੀ ਡਰਿੱਲ ਦੇ ਵਿੱਚ ਦੋਵੇਂ, ਕਣਕ ਦਾ ਵੀ ਤੇ DAP ਦਾ ਵੀ। ਤੇ ਹੁਣ ਕਰਦੇ ਆ ਚਾਲੂ। ਤੇ ਡਰਿੱਲ ਵੀ ਆਪਾਂ ਪਾ ਲਿਆਂਦੀ ਸੀਗੀ, ਡਰਿੱਲ ਵੀ ਤੁਸੀਂ ਚੈੱਕ ਕਰ ਸਕਦੇ। ਤੇ ਹੁਣ ਢੱਕਣ ਲਾ ਦਈਏ ਇਹਦਾ, ਕਰ ਦਈਏ ਬੰਦ। ਲੌਕ ਲਾਈਂ ਪਰ। ਚੱਲ। ਆਹ ਸਹੀ ਕਰਤਾ ਇਹਨਾਂ, ਬੰਨ੍ਹ ਤੇ ਨਾ। ਚਲ ਚਲਾਓ ਟਰੈਕਟਰ। ਕੁਛ ਨਹੀਂ ਹੁੰਦਾ। ਤੇ ਗਾਇਸ, ਚਲਾ ਤੀ ਮਸ਼ੀਨ ਆਪਾਂ। ਕੋਈ ਨਹੀਂ, ਸਹੀ ਆ, ਵੇਲਾ ਵੇਲਾ ਥੋੜਾ ਇੱਧਰ ਹੈ, ਬਾਕੀ ਸਹੀ ਹੈ ਨਾ।
ਸਹੀ ਹੈ, ਕੋਈ ਚੱਕਰ।
ਹਾਂ, ਸਹੀ ਹੈ।
ਦਵਾਈ ਕਰਨੀ ਸੌਖੀ।
ਆ ਥੋੜਾ ਫਾਲਾ ਵਿੰਗਾ, ਬਾਕੀ ਕੋਈ ਨਹੀਂ।
ਠੀਕ ਹੈ, ਦਵਾਈ ਕਰਨੀ ਸੌਖੀ ਰਹੇਗੀ।
ਨਹੀਂ, ਕਣਕ ਤਾਂ ਵਧੀਆ ਉੱਗ ਪੈਣੀ ਹੈ। ਵੱਤਰ ਵੀ ਸਹੀ ਹੈ ਨਾ।
ਖਿੱਚ ਲਓ, ਖਿੱਚ ਕੰਮ ਹੈ। ਮੀਂਹ ਆਇਆ ਨਾ ਦੋ
ਤੇ ਗਾਇਸ, ਆਪਾਂ ਲੱਗ ਪਏ ਆਂ ਕਣਕ ਕੇਰਨ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੈਂ ਆਪ ਚਲਾਉਣ ਲੱਗ ਪਿਆ, ਪਹਿਲਾਂ ਡੈਡੀ ਚਲਾਉਂਦੇ ਸੀਗੇ। ਤੇ ਚੈੱਕ ਕਰ ਸਕਦੇ ਜੇ, ਆਪਾਂ 40 ਕਿਲੋ ਬੀਜ ਦੇ ਹਿਸਾਬ ਨਾਲ ਬੰਨ੍ਹੀ ਡਰਿੱਲ ਤੇ 40 ਕਿਲੋ ਕਣਕ ਕੇਰਨੀ ਆਪਾਂ ਕਿੱਲੇ ਦੀ। ਤੇ ਖਾਦ ਵੀ ਓਨੀ ਏ, ਕੋਈ 50 ਕਿੱਲੋ ਪਾ ਜਾਂਦਾ, ਕੋਈ ਓਨੀ ਖਾਦ ਹੀ ਪਾਉਂਦਾ ਏ। ਤੇ ਬਾਕੀ ਡਰਿੱਲ ਚੱਲੀ ਜਾਂਦੀ ਆ। ਤੇ ਆਹ ਜਿਹੜਾ ਥਾਂ ਕੇਰ ਲਈਏ, ਫਿਰ ਪਰਲੇ ਘੇਰੇ ਜਾਂਦੇ ਆ। ਤੇ ਗਾਇਸ, ਆਪਾਂ ਨਾ ਉਹ ਜਿਹੜਾ ਕਿੱਲਾ ਤਾਂ ਕੇਰ ਦਿੱਤਾ ਸੀਗਾ, ਹੁਣ ਆਪਾਂ ਉਰਲੇ ਜਿਹੜਾ ਆਪਣਾ ਥਾਂ ਹੈਗਾ ਏ, 4 ਕਿੱਲੇ ਥਾਂ, ਇਹਦੇ ਵਿੱਚ ਹੁਣ ਆਪਾਂ ਲਾ ਤੀ ਮਸ਼ੀਨ ਤੇ ਇਹ ਵੀ ਹੁਣ ਕੇਰੀ ਜਾਂਦੇ ਆ। ਤੇ ਬਾਕੀ ਡਰਿੱਲ ਚੱਲਦੀ ਵੇਖ ਲਓ ਤੁਸੀਂ। ਤੇ ਅਸੀਂ ਮਗਰ ਮਗਰ ਪਾਈਪਾਂ ਦਾ ਧਿਆਨ ਰੱਖਦੇ ਆਂ ਕਿ ਪਾਈਪ ਬੰਦ ਨਾ ਹੋ ਜਾਵੇ। ਤੇ ਬਾਕੀ ਨਾ ਇੱਧਰ ਥਾਂ ਗਿੱਲਾ ਨਾ ਥੋੜ੍ਹਾ ਜਿਹਾ ਜ਼ਿਆਦਾ, ਆਹ ਦਰਖਤਾਂ ਕਰਕੇ ਨਾ।
ਬਾਕੀ ਵਿਹਲੇ ਆ।
ਤੇ ਹੁਣ ਕੇਰ ਲਈਏ, ਜਦੋਂ ਹੁਣ ਬੀਜ ਪਾਉਣ ਲੱਗੇ ਉਦੋਂ ਤੁਹਾਨੂੰ ਵਿਖਾਵਾਂਗੇ। ਤੇ ਗਾਇਸ, ਆਪਾਂ ਕੇਰੀ ਜਾਂਦੇ ਆਂ ਤੇ ਅੱਧੇ ਜ਼ਿਆਦਾ ਥਾਂ ਕੇਰ ਗਿਆ, ਯਾਨੀ ਕਿ ਵਿਚਕਾਰ ਵਿਚਕਾਰ ਰਹਿ ਗਿਆ। ਤੇ ਬੀਜ ਪਾਉਣ ਲੱਗ ਪਏ ਸਾਂ ਤੇ ਬੀਜ ਬੂ ਫਿਰ ਪਾ ਲਿਆ ਆਪਾਂ। ਤੇ ਬਾਕੀ ਉਧਰਲਾ ਆਪਾਂ ਕੇਰਤਾ ਸੀਗਾ ਤੇ ਹੁਣ ਆਹ ਵੀ ਕੇਰ ਲਈਏ।
ਸਤਿ ਸ੍ਰੀ ਅਕਾਲ।
ਵੈਸੇ ਤਿੰਨ ਚਾਰ ਗੇੜੇ ਆਉਣਗੇ ਲੰਮੇ ਤਾਂ, ਹੁਣ ਥਾਂ ਤਾਂ ਵੈਸੇ ਥੋੜ੍ਹਾ ਹੀ ਰਹਿ ਗਿਆ।
150 ਕਿੱਲਾ ਰਹਿ ਗਿਆ।
ਤੇ ਗਾਇਸ, ਹੁਣ ਆਪਾਂ ਕਣਕ ਬੀਜ ਲਈ ਆ ਤੇ ਹੁਣ ਆਪਾਂ ਚੱਲੇ ਆਂ ਘਰੇ। ਘਰੇ ਜਾ ਕੇ ਟਰੈਕਟਰ ਦੇ ਡੱਕ ਤੇ ਉੱਥੇ ਜਾ ਕੇ ਵਲੌਗ ਐਂਡ ਕਰਾਂਗੇ। ਤੇ ਨਾਲੇ ਤੁਹਾਨੂੰ ਦੱਸਦੇ ਆਂ ਆਪਾਂ ਕਿੱਲੇ ਦੀ ਕਿੰਨੀ ਕਣਕ ਕੇਰੀ ਏ ਤੇ ਤੁਸੀਂ ਵੀ ਓਨੀ ਕੇਰਿਆ ਜੇ। ਤੇ ਗਾਇਸ, ਆਪਾਂ ਆ ਗਏ ਸੀਗੇ ਘਰੇ ਤੇ ਹੁਣ ਮੈਂ ਆਖਿਆ ਚਲੋ ਤੁਹਾਨੂੰ ਦੱਸ ਦਿੰਦੇ ਆਪਾਂ ਕਿੰਨਾ ਬੀਜ ਕੇਰਿਆ ਕਿੱਲੇ ਦਾ। ਆਪਾਂ ਕਿੱਲੇ ਦਾ ਕੇਰਿਆ ਸੀਗਾ, 40 ਕਿਲੋ ਬੀਜ ਕੇਰਿਆ ਸੀਗਾ ਤੇ 50 ਕਿਲੋ ਖਾਦ ਸੀਗੀ। ਤੇ ਹੁਣ ਆਪਾਂ ਡਰਿੱਲ ਤਾਂ ਲਾਹ ਦਿੱਤੀ ਆ ਤੇ ਮੈਂ ਆਖਿਆ ਚਲੋ ਤੁਹਾਨੂੰ ਦੱਸ ਦਈਏ ਤੇ ਨਾਲੇ ਕਰ ਦਈਏ ਵਲੌਗ the and. ਤੇ ਬਾਕੀ ਦੱਸਿਆ ਜੇ ਤੁਸੀਂ ਤੁਹਾਨੂੰ ਕਿੱਦਾਂ ਦਾ ਵਲੌਗ ਲੱਗਾ। ਤੇ ਕੱਲ੍ਹ ਨੂੰ ਆਪਾਂ ਇੱਧਰ ਆਪਣੇ ਘਰਾਂ ਕੋਲ ਜਿਹੜੀ ਪੈਲੀ ਆ, ਇਹ ਵਾਹ ਕੇ ਇਹ ਵੀ ਬਣਾ ਕੇ ਤੇ ਇੱਥੇ ਵੀ ਕਣਕ ਕੇਰਨੀ ਆ। ਤੇ ਕੱਲ੍ਹ ਨੂੰ ਵੀ ਵਲੌਗ ਆਵੇਗਾ ਆਪਣਾ। ਤੇ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਆ ਜੇ। ਤੇ ਮਿਲਦੇ ਆਂ ਤੁਹਾਨੂੰ ਕੱਲ੍ਹ ਦੇ ਨਵੇਂ ਵਲੌਗ ਦੇ ਵਿੱਚ।